ਦੋ ਬੇਰੁਜ਼ਗਾਰ ਲੜਕੀਆਂ ਘਰ ਦੇ ਵਿੱਚੋਂ ਨੌਕਰੀ ਦੀ ਤਲਾਸ਼ ਦੇ ਲਈ ਨਿਕਲਦੀਆਂ ਨੇ। ਜਿਵੇਂ ਹੀ ਉਹ ਘਰ ਤੋਂ ਬਾਹਰ ਨਿਕਲਦੀਆਂ ਨੇ ਤਾਂ ਅੱਗੇ ਉਹਨਾਂ ਦੀ ਪਹਿਚਾਣ ਦੇ ਦੋ ਲੜਕੇ ਉਹਨਾਂ ਨੂੰ ਮਿਲ ਜਾਂਦੇ ਨੇ ਅਤੇ ਉਹ ਲੜਕੇ ਕਹਿੰਦੇ ਨੇ ਕਿ ਅਸੀਂ ਤੁਹਾਨੂੰ ਨੌਕਰੀ ਤੇ ਲਗਵਾ ਦੇਵਾਂਗੇ। ਉਹ ਲੜਕੀਆਂ ਇਹ ਗੱਲ ਸੁਣਦੇ ਹੀ ਬਹੁਤ ਜ਼ਿਆਦਾ ਖੁਸ਼ ਹੁੰਦੀਆਂ ਨੇ। ਇਸ ਤੋਂ ਬਾਅਦ ਫਿਰ ਉਹ ਉਹਨਾਂ ਦੇ ਨਾਲ ਗੱਡੀ ਦੇ ਵਿੱਚ ਬੈਠ ਕੇ ਚਲੀਆਂ ਜਾਂਦੀਆਂ ਨੇ। ਜਿਵੇਂ ਹੀ ਉਹ ਅੱਗੇ ਬਾਹਰ ਕਿਸੇ ਸੁੰਨਸਾਨ ਜਗ੍ਹਾ ਤੇ ਗੱਡੀ ਲੈ ਕੇ ਜਾਂਦੇ ਨੇ ਤਾਂ ਇਸ ਤੋਂ ਬਾਅਦ ਫਿਰ ਉਹ ਉਹਨਾਂ ਦੇ ਨਾਲ ਐਸਾ ਕਾਂਡ ਕਰਦੇ ਨੇ ਕਿ ਤੁਸੀਂ ਸੋਚ ਵੀ ਨਹੀਂ ਸਕਦੇ। ਜਿਵੇਂ ਹੀ ਇਹ ਸਾਰੀ ਘਟਨਾ ਨਿਕਲ ਕੇ ਸਾਹਮਣੇ ਆਉਂਦੀ ਆ, ਹਰ ਕੋਈ ਸੋਚਣ ਦੇ ਲਈ ਮਜਬੂਰ ਹੋ ਜਾਂਦਾ ਕਿ ਆਖਰ ਇਸ ਤਰ੍ਹਾਂ ਹੋ ਕਿਵੇਂ ਸਕਦਾ। ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ, ਮੇਰਾ ਨਾਮ ਦੀਪ। ਅੱਜ ਦੀ ਜੋ ਸੱਚੀ ਘਟਨਾ ਹੈ, ਇਹ ਉੱਤਰ ਪ੍ਰਦੇਸ਼ ਦੇ ਪਤਾਲਗੜ੍ਹ ਦੀ ਹੈ। ਕੀ ਹੋਇਆ, ਸਤਾਰਾਂ ਸਾਲ ਦੀ ਗੌਤਮ ਬੁੱਧ ਨਗਰ ਦੀ ਰਹਿਣ ਵਾਲੀ ਲੜਕੀ ਜੋ ਕਿ ਨੌਕਰੀ ਦੀ ਤਲਾਸ਼ ਦੇ ਲਈ ਆਪਣੀ ਸਹੇਲੀ ਨੂੰ ਨਾਲ ਲੈ ਕੇ ਬਾਹਰ ਕਿਤੇ ਜਾਣ ਦੀ ਤਿਆਰੀ ਕਰਦੀ ਹੈ। ਜਿਵੇਂ ਹੀ ਉਹ ਘਰ ਤੋਂ ਬਾਹਰ ਨਿਕਲਦੀ ਹੈ ਤਾਂ ਥੋੜ੍ਹੀ ਦੂਰ ਅੱਗੇ ਜਾ ਕੇ ਉਹਨਾਂ ਨੂੰ ਉਸਦਾ ਦੋਸਤ ਮਿਲ ਜਾਂਦਾ, ਜਿਸ ਦਾ ਨਾਮ ਸੰਦੀਪ ਅਤੇ ਅਮਿਤ ਹੁੰਦਾ। ਦੋਨੋਂ ਜਣੇ ਸੰਦੀਪ ਅਤੇ ਅਮਿਤ ਦੇ ਨਾਲ ਗੱਲਬਾਤ ਕਰਦੀਆਂ ਨੇ ਅਤੇ ਜਿਵੇਂ ਹੀ ਅਮਿਤ ਉਹਨਾਂ ਦੀ ਗੱਲ ਸੁਣਦਾ ਤਾਂ ਉਹ ਕਹਿੰਦਾ ਕਿ ਮੇਰੀ ਬਹੁਤ ਵਧੀਆ ਲੋਕਾਂ ਨਾਲ ਜਾਣ ਪਛਾਣ ਆ, ਮੈਂ ਤੁਹਾਨੂੰ ਕਿਸੇ ਵਧੀਆ ਨੌਕਰੀ ਤੇ ਲਗਵਾ ਦੇਵਾਂਗਾ। ਇਹ ਗੱਲ ਸੁਣਦਿਆਂ ਹੀ ਦੋਨੋਂ ਲੜਕੀਆਂ ਬਹੁਤ ਜ਼ਿਆਦਾ ਖੁਸ਼ ਹੋ ਜਾਂਦੀਆਂ ਨੇ ਤਾਂ ਇਸ ਤੋਂ ਬਾਅਦ ਫਿਰ ਉਹ ਉਹਨਾਂ ਨੂੰ ਆਪਣੀ ਗੱਡੀ ਦੇ ਵਿੱਚ ਬਿਠਾ ਲੈਂਦੇ ਨੇ। ਜਿਵੇਂ ਹੀ ਉਹ ਥੋੜ੍ਹੀ ਦੂਰ ਅੱਗੇ ਜਾਂਦੇ ਨੇ ਤਾਂ ਉਹਨਾਂ ਦਾ ਇੱਕ ਦੋਸਤ ਰਸਤੇ ਦੇ ਵਿੱਚ ਖੜ੍ਹਾ ਉਹਨਾਂ ਦੀ ਉਡੀਕ ਕਰ ਰਿਹਾ ਹੁੰਦਾ, ਜਿਵੇਂ ਸੰਦੀਪ ਹੋਣਾਂ ਨੇ ਪਹਿਲਾਂ ਇਹ ਪਲਾਨ ਕੀਤਾ ਹੋਵੇ। ਜਿਵੇਂ ਹੀ ਉਹ ਅੱਗੇ ਜਾਂਦੇ ਨੇ ਤਾਂ ਉਹਨਾਂ ਦਾ ਉਹ ਤੀਸਰਾ ਦੋਸਤ ਵੀ ਉਸ ਗੱਡੀ ਦੇ ਵਿੱਚ ਆ ਜਾਂਦਾ। ਥੋੜ੍ਹੀ ਦੂਰ ਅੱਗੇ ਜਾ ਕੇ ਉਹ ਵਿਚਾਰ ਕਰਦੇ ਨੇ ਵੀ ਕਿਉਂ ਨਾ ਆਪਾਂ ਬੀਅਰ ਖਰੀਦ ਲਈਏ। ਇਹ ਗੱਲ ਜਿਵੇਂ ਹੀ ਕਰਦੇ ਨੇ ਤਾਂ ਤੁਰੰਤ ਉਹ ਇੱਕ ਬੀਅਰ ਵਾਲੀ ਦੁਕਾਨ 'ਤੇ ਜਾਂਦੇ ਨੇ ਅਤੇ ਬੀਅਰ ਖਰੀਦ ਕੇ ਤਿੰਨੋਂ ਜਾਣੇ ਉਹ ਬੀਅਰ ਪੀਣੀ ਸ਼ੁਰੂ ਕਰ ਦਿੰਦੇ ਨੇ ਅਤੇ ਇਸ ਤੋਂ ਬਾਅਦ ਫਿਰ ਉਹ ਨਾਲ ਬੈਠੀਆਂ ਲੜਕੀਆਂ ਨੂੰ ਵੀ ਕਹਿੰਦੇ ਨੇ ਕਿ ਤੁਸੀਂ ਬੀਅਰ ਪੀਓ ਅਤੇ ਉਹ ਲੜਕੀਆਂ ਮਨ੍ਹਾ ਕਰਦੀਆਂ ਨੇ, ਪਰ ਉਹ ਧੱਕੇ ਦੇ ਨਾਲ ਉਹਨਾਂ ਲੜਕੀਆਂ ਨੂੰ ਵੀ ਬੀਅਰ ਪਿਲਾ ਦਿੰਦੇ ਨੇ। ਇਸ ਤੋਂ ਬਾਅਦ ਫਿਰ ਜਿਵੇਂ ਹੀ ਥੋੜ੍ਹੀ ਦੂਰ ਅੱਗੇ ਗੱਡੀ ਜਾਂਦੀ ਆ ਤਾਂ ਇੱਕ ਲੜਕਾ ਉਹਨਾਂ ਦੇ ਵਿੱਚੋਂ ਲੜਕੀ ਦੇ ਨਾਲ ਛੇੜਛਾੜ ਕਰਨੀ ਸ਼ੁਰੂ ਕਰ ਦਿੰਦਾ ਅਤੇ ਉਹ ਲੜਕੀ ਫਿਰ ਉਸ ਲੜਕੇ ਦਾ ਵਿਰੋਧ ਵੀ ਕਰਦੀ ਹੈ। ਜਿਵੇਂ ਹੀ ਉਹ ਲੜਕੀ ਵਿਰੋਧ ਕਰਨਾ ਸ਼ੁਰੂ ਕਰ ਦਿੰਦੀ ਹੈ ਤਾਂ ਅੱਗੋਂ ਉਹ ਲੜਕਾ ਉਸਨੂੰ ਕੁੱਟਣਾ ਸ਼ੁਰੂ ਕਰ ਦਿੰਦਾ। ਜਿਵੇਂ ਹੀ ਵਿਰੋਧ ਜ਼ਿਆਦਾ ਵੱਧਦਾ ਤਾਂ ਫਿਰ ਉਹ ਜ਼ਬਰਦਸਤੀ ਉਸ ਲੜਕੀ ਨਾਲ ਚੱਲਦੀ ਗੱਡੀ ਦੇ ਵਿੱਚ ਹੀ ਐਸਾ ਗੰਦਾ ਕਾਂਡ ਕਰਦਾ ਕਿ ਤੁਸੀਂ ਸੋਚ ਵੀ ਨਹੀਂ ਸਕਦੇ। ਇਸ ਤੋਂ ਬਾਅਦ ਉਹ ਤਿੰਨੋਂ ਜਾਣੇ ਮਿਲ ਕੇ ਉਹਨਾਂ ਲੜਕੀਆਂ ਦਾ ਕੁਟਾਪਾ ਕਰਦੇ ਨੇ। ਇਹ ਜਿਹੜੀ ਘਟਨਾ ਸੀ, ਇਹ ਮੇਰਠ ਦੇ ਨੋਇਡਾ ਨਗਰ ਤੇ ਬੀਤਦੀ ਹੈ। ਜਿਵੇਂ ਜਿਵੇਂ ਉਹਨਾਂ 'ਚੋਂ ਇੱਕ ਲੜਕਾ ਗੱਡੀ ਚਲਾਉਂਦਾ ਜਾਂਦਾ ਤਾਂ ਦੋ ਲੜਕੇ ਮਿਲ ਕੇ ਉਹਨਾਂ ਦੀ ਕੁੱਟਮਾਰ ਕਰਦੇ ਨੇ।
ਅਤੇ ਮੇਰਠ ਦੇ ਰੋਡ ਤੇ ਜਦੋਂ ਉਹ ਲੜਕੀ ਵਿਰੋਧ ਕਰਨੋਂ ਨਹੀਂ ਹਟਦੀ ਅਤੇ ਉਹ ਮੇਰਠ ਦੇ ਰੋਡ ਤੇ ਚੱਲਦੀ ਗੱਡੀ ਦੇ ਵਿੱਚੋਂ ਉਸ ਲੜਕੀ ਨੂੰ ਧੱਕਾ ਮਾਰ ਕੇ ਸੁੱਟ ਦਿੰਦੇ ਨੇ ਅਤੇ ਜੋ ਇੱਕ ਲੜਕੀ ਬਚ ਜਾਂਦੀ ਹੈ, ਉਸ ਨੂੰ ਅੱਗੇ ਲੈ ਜਾਂਦੇ ਨੇ। ਇਸੇ ਤਰ੍ਹਾਂ ਉਹ ਚੱਲਦੀ ਗੱਡੀ ਦੇ ਵਿੱਚ ਉਸ ਲੜਕੀ ਦੇ ਨਾਲ ਵੀ ਤਿੰਨੋਂ ਜਾਣੇ ਮਿਲ ਕੇ ਗੰਦਾ ਕਾਂਡ ਕਰਦੇ ਨੇ ਵਾਰੀ-ਵਾਰੀ ਦੇ ਨਾਲ। ਅਤੇ ਇਹ ਘਟਨਾ ਛੇ ਮਈ ਨੂੰ ਹੁੰਦੀ ਹੈ ਅਤੇ ਸੱਤ ਮਈ ਦਾ ਦਿਨ ਚੜ੍ਹ ਜਾਂਦਾ, ਮਤਲਬ ਕਿ ਰਾਤ ਦਾ ਤਕਰੀਬਨ ਡੇਢ ਵੱਜ ਜਾਂਦਾ, ਤਾਂ ਉਹ ਨੋਇਡਾ ਅਤੇ ਮੇਰਠ ਦੇ ਰੋਡ ਦੇ ਉੱਤੇ ਘੁੰਮ ਰਹੇ ਹੁੰਦੇ ਨੇ। ਇਸ ਤੋਂ ਬਾਅਦ ਫਿਰ ਉਹ ਸਾਰੀ ਰਾਤ ਉਸ ਲੜਕੀ ਨਾਲ ਜ਼ਬਰਦਸਤੀ ਕਰਦੇ ਰਹਿੰਦੇ ਨੇ। ਜਿਵੇਂ ਹੀ ਸਵੇਰ ਦੇ ਸੱਤ ਵੱਜਦੇ ਨੇ ਤਾਂ ਉਹ ਲੜਕੀ ਉਹਨਾਂ ਦੇ ਚੁੰਗਲ ਦੇ ਵਿੱਚੋਂ ਨਿਕਲਣ ਦੇ ਵਿੱਚ ਕਾਮਯਾਬ ਹੋ ਜਾਂਦੀ ਹੈ ਅਤੇ ਉਹ ਲੜਕੀ ਫਿਰ ਇੱਕ ਥਾਣੇ ਦੇ ਵਿੱਚ ਪਹੁੰਚਦੀ ਹੈ, ਖੁਜਰਾ ਥਾਣਾ ਕੋਤਵਾਲੀ। ਉਸ ਜਗ੍ਹਾ ਤੇ ਆ ਕੇ ਫਿਰ ਉਹ ਪੁਲਿਸ ਵਾਲਿਆਂ ਨੂੰ ਸਾਰੀ ਘਟਨਾ ਦੱਸਦੀ ਆ ਤੇ ਜਿਵੇਂ ਹੀ ਉਹ ਇਹ ਸਾਰੀ ਘਟਨਾ ਪੁਲਿਸ ਵਾਲਿਆਂ ਨੂੰ ਸੁਣਾਉਂਦੀ ਹੈ ਤਾਂ ਪੁਲਿਸ ਵਾਲਿਆਂ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਂਦੀ ਹੈ ਅਤੇ ਪੁਲਿਸ ਲਈ ਵੀ ਇੱਕ ਸਵਾਲ ਖੜ੍ਹਾ ਹੋ ਜਾਂਦਾ ਅਤੇ ਉਹ ਦੱਸਦੀ ਹੈ ਕਿ ਅਸੀਂ ਦੋ ਸਹੇਲੀਆਂ ਬੇਰੁਜ਼ਗਾਰ ਸੀ, ਅਸੀਂ ਨੌਕਰੀ ਦੀ ਤਲਾਸ਼ ਦੇ ਲਈ ਕਿਤੇ ਬਾਹਰ ਜਾ ਰਹੀਆਂ ਸੀ। ਰਸਤੇ ਦੇ ਵਿੱਚ ਸਾਨੂੰ ਦੋ ਲੜਕੇ ਜਾਣ ਪਹਿਚਾਣ ਦੇ ਮਿਲ ਜਾਂਦੇ ਨੇ ਅਤੇ ਉਹ ਸਾਨੂੰ ਇਹ ਕਹਿੰਦੇ ਨੇ ਕਿ ਅਸੀਂ ਤੁਹਾਨੂੰ ਨੌਕਰੀ ਦਵਾਵਾਂਗੇ, ਤੁਸੀਂ ਸਾਡੇ ਨਾਲ ਗੱਡੀ ਦੇ ਵਿੱਚ ਬੈਠ ਕੇ ਚਲੋ। ਜਿਵੇਂ ਹੀ ਅਸੀਂ ਉਹਨਾਂ ਦੀ ਇਹ ਗੱਲ ਸੁਣਦੇ ਹਾਂ ਤਾਂ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ ਅਤੇ ਅਸੀਂ ਉਹਨਾਂ ਦੇ ਨਾਲ ਗੱਡੀ ਦੇ ਵਿੱਚ ਬੈਠ ਕੇ ਚਲੀਆਂ ਜਾਂਦੀਆਂ। ਜਿਵੇਂ ਹੀ ਉਹ ਥੋੜ੍ਹੀ ਦੂਰ ਅੱਗੇ ਜਾਂਦੇ ਨੇ ਤਾਂ ਉਹ ਬੀਅਰ ਖਰੀਦਦੇ ਨੇ। ਬੀਅਰ ਖਰੀਦ ਕੇ ਉਹ ਨਾਲੇ ਤਾਂ ਆਪ ਪੀਂਦੇ ਨੇ, ਇਸ ਤੋਂ ਬਾਅਦ ਸਾਨੂੰ ਵੀ ਧੱਕੇ ਦੇ ਨਾਲ ਉਹ ਬੀਅਰ ਪਿਲਾਉਂਦੇ ਨੇ। ਅਸੀਂ ਉਹਨਾਂ ਦਾ ਬਹੁਤ ਜ਼ਿਆਦਾ ਵਿਰੋਧ ਵੀ ਕਰਦੀਆਂ ਹਾਂ, ਪਰ ਉਹ ਸਾਡੀ ਕੁੱਟਮਾਰ ਬਹੁਤ ਜ਼ਿਆਦਾ ਕਰਦੇ ਨੇ ਅਤੇ ਤਿੰਨੋਂ ਜਾਣੇ ਮਿਲ ਕੇ ਵਾਰੀ-ਵਾਰੀ ਸਾਡੇ ਨਾਲ ਉਹ ਗੰਦਾ ਕਾਂਡ ਕਰਦੇ ਨੇ। ਜਿਵੇਂ ਹੀ ਇਹ ਗੱਲ ਪੁਲਿਸ ਸੁਣਦੀ ਆ ਤਾਂ ਪੁਲਿਸ ਤੁਰੰਤ ਮੌਕੇ ਤੇ ਐਕਸ਼ਨ ਲੈਂਦੀ ਆ। ਤਾਂ ਪਤਾ ਲੱਗਦਾ ਕਿ ਜੋ ਲੜਕੀ ਉਹਨਾਂ ਨੇ ਗੱਡੀ ਦੇ ਵਿੱਚ ਸੁੱਟੀ ਸੀ, ਉਹ ਮੇਰਠ ਦੇ ਹਸਪੀਟਲ ਦੇ ਵਿੱਚ ਦਾਖਲ ਕਰਵਾਈ ਜਾਂਦੀ ਹੈ ਅਤੇ ਉਸ ਲੜਕੀ ਦੀ ਇਲਾਜ ਦੌਰਾਨ ਮੌਤ ਹੋ ਜਾਂਦੀ ਹੈ। ਇਸ ਤੋਂ ਬਾਅਦ ਪੁਲਿਸ ਤੁਰੰਤ ਐਕਸ਼ਨ ਦੇ ਵਿੱਚ ਆ ਕੇ ਉਹਨਾਂ ਤਿੰਨਾਂ ਆਰੋਪੀਆਂ ਨੂੰ ਫੜਨ ਦੇ ਲਈ ਥਾਂ-ਥਾਂ ਤੇ ਛਾਪੇਮਾਰੀ ਕਰਦੀ ਹੈ। ਉਹਨਾਂ ਦੇ ਵਿੱਚੋਂ ਸੰਦੀਪ ਅਤੇ ਅਮਿਤ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਤੀਜਾ ਜੋ ਦੋਸ਼ੀ ਸੀ, ਉਹ ਹਾਲੇ ਪੁਲਿਸ ਦੀ ਗ੍ਰਿਫਤਾਰੀ ਤੋਂ ਫਰਾਰ ਸੀ। ਸੋ ਪੁਲਿਸ ਨੇ ਦੱਸਿਆ ਕਿ ਪੋਕਸੋ ਐਕਟ ਰਾਹੀਂ ਤਿੰਨਾਂ ਦੋਸ਼ੀਆਂ ਤੇ ਕਾਰਵਾਈ ਆ ਜਿਹੜੀ ਉਹ ਕਰ ਦਿੱਤੀ ਗਈ ਆ। ਜੋ ਲੜਕੀ ਦੀ ਡੈਥ ਹੋ ਚੁੱਕੀ ਆ, ਉਹਦਾ ਪੋਸਟਮਾਰਟਮ ਕਰਵਾਇਆ ਜਾ ਰਿਹਾ। ਜੋ ਵੀ ਅੱਗੇ ਹੋਰ ਇਸ ਮਾਮਲੇ ਦੇ ਵਿੱਚ ਕਾਰਵਾਈ ਬਣੂਗੀ, ਉਹ ਪੁਲਿਸ ਨੇ ਕਿਹਾ ਸਖਤ ਤੋਂ ਸਖਤ ਕੀਤੀ ਜਾਊਗੀ। ਜਿਵੇਂ ਹੀ ਇਹ ਗੱਲ ਸਟੇਟ ਦੇ ਵੱਡੇ ਵੱਡੇ ਲੀਡਰਾਂ ਤੱਕ ਪਹੁੰਚਦੀ ਹੈ ਤਾਂ ਉਹ ਵੀ ਇਸ ਘਟਨਾ ਦੀ ਸਖਤ ਨਿੰਦਿਆ ਕਰਦੇ ਨੇ ਅਤੇ ਪਰਿਵਾਰ ਨੂੰ ਵਿਸ਼ਵਾਸ ਦਿਲਾਉਂਦੇ ਨੇ ਕਿ ਦੋਸ਼ੀਆਂ ਨੂੰ ਜਲਦ ਤੋਂ ਜਲਦ ਅਤੇ ਵੱਡੀ ਤੋਂ ਵੱਡੀ ਸਜ਼ਾ ਦਵਾਈ ਜਾਊਗੀ। ਸੋ ਦਰਸ਼ਕੋ, ਇਹ ਘਟਨਾ ਸੁਣਾਉਣ ਦਾ ਸਾਡਾ ਇੱਕੋ ਇੱਕ ਮਕਸਦ ਹੈ ਤਾਂ ਕਿ ਹਰ ਇੱਕ ਘਟਨਾ ਤੋਂ ਅਸੀਂ ਕੁਝ ਨਾ ਕੁਝ ਸਿੱਖ ਸਕੀਏ। ਸੋ ਕਈ ਵਾਰ ਬੰਦਾ ਮਜਬੂਰ ਹੁੰਦਾ, ਉਸ ਬੰਦੇ ਦੀ ਮਜਬੂਰੀ ਦਾ ਫਾਇਦਾ ਉਠਾਉਣ ਵਾਸਤੇ ਬਹੁਤ ਸਾਰੇ ਬੰਦੇ ਬੈਠੇ ਹੁੰਦੇ ਨੇ। ਇਸੇ ਤਰ੍ਹਾਂ ਇਹਨਾਂ ਲੜਕੀਆਂ ਦੇ ਨਾਲ ਹੋਇਆ। ਇਹਨਾਂ ਲੜਕੀਆਂ ਨੂੰ ਨੌਕਰੀ ਦੀ ਲੋੜ ਸੀ, ਘਰ ਦੇ ਵਿੱਚ ਮਜਬੂਰੀ ਸੀ, ਘਰ ਦੇ ਹਾਲਾਤ ਚੰਗੇ ਨਹੀਂ ਸੀ। ਇਸ ਕਰਕੇ ਇਹ ਕਿਸੇ ਕੋਲ ਜਿਵੇਂ ਹੀ ਫਰਿਆਦ ਕਰਦੀਆਂ ਨੇ ਜਾਂ ਦੱਸਦੀਆਂ ਨੇ ਤਾਂ ਲੋਕ ਇਹਨਾਂ ਨੂੰ ਝਾਂਸੇ ਦੇ ਵਿੱਚ ਲੈ ਆਉਂਦੇ ਨੇ ਅਤੇ ਇਸ ਤੋਂ ਬਾਅਦ ਫਿਰ ਇਸ ਤਰ੍ਹਾਂ ਦੇ ਗੰਦੇ ਕਾਂਡ ਕਰ ਦਿੰਦੇ ਨੇ। ਇਸੇ ਤਰ੍ਹਾਂ ਇਹਨਾਂ ਲੜਕੀਆਂ ਦੇ ਨਾਲ ਵੀ ਹੋਇਆ। ਕਦੇ ਵੀ ਕਿਸੇ ਦੀ ਮਜਬੂਰੀ ਦਾ ਨਜਾਇਜ਼ ਫਾਇਦਾ ਨਹੀਂ ਉਠਾਉਣਾ ਚਾਹੀਦਾ। ਸੋ ਦਰਸ਼ਕੋ, ਤੁਹਾਡੇ ਇਸ ਘਟਨਾ ਬਾਰੇ ਕੀ ਵਿਚਾਰ ਨੇ? ਆਪਣੇ ਵਿਚਾਰ ਸਾਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦਿਆ ਕਰੋ। ਸੋ ਇਸ ਤਰ੍ਹਾਂ ਦੀਆਂ ਹੋਰ ਕ੍ਰਾਈਮ News ਦੇਖਣ ਦੇ ਲਈ ਤੁਸੀਂ ਦੇਖਦੇ ਰਹੋ Punjab Touch.